ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਆਂ ਬਾਂਸਲ ਸੋਫਾ ਮਟੀਰੀਅਲ ਵਾਲਿਆਂ ਦੇ। ਪਹਿਲਾਂ ਤੁਹਾਨੂੰ ਲੋਕੇਸ਼ਨ ਦੱਸ ਦਈਏ। ਆਹ ਜਿਹੜਾ ਰਸਤਾ ਆਉਂਦਾ ਹੈ ਜੀ, ਇਹ ਆਉਂਦਾ ਹੈ ਪੁਰਾਣੀ ਗਊਸ਼ਾਲਾ ਰੋਡ ਮਾਨਸਾ ਤੋਂ ਫਾਟਕਾਂ ਵੱਲ ਨੂੰ, ਤੇ ਆਹ ਇਹਨਾਂ ਦਾ ਸ਼ੋਰੂਮ ਹੈ। ਆਹ ਸਾਹਮਣੇ ਤੁਹਾਨੂੰ ਦਿਖਾ ਦਿੰਦੇ ਆ ਜੀ ਬਾਂਸਲ ਸੋਫਾ ਮਟੀਰੀਅਲ ਵਾਲਿਆਂ ਦਾ ਸ਼ੋਰੂਮ। ਤੇ ਜਿਹੜਾ ਉਹ ਸਾਹਮਣੇ ਰਸਤਾ ਹੈ ਜੀ ਇਧਰਲੇ ਪਾਸੇ, ਇਹ ਆਉਂਦਾ ਹੈ ਪਾਰਕ ਰੋਡ ਤਰਵੈਣੀ ਮੰਦਿਰ ਕੋਲੋਂ। ਹੁਣ ਆਪਾਂ ਸ਼ੋਰੂਮ ਦੇ ਅੰਦਰ ਚੱਲਾਂਗੇ, ਗੱਲਬਾਤ ਕਰਦੇ ਆਂ। ਆਜੋ ਵੀ ਦੀਵਾਲੀ ਦੇ ਉੱਤੇ ਇਹਨਾਂ ਨੇ ਕੀ ਆਫਰਾਂ ਲਾਈਆਂ ਨੇ। ਆਜੋ ਦੋਸਤੋ, ਗੱਲਬਾਤ ਕਰੀਏ। ਦੋਸਤੋ, ਹੁਣ ਆਪਾਂ ਸ਼ੋਰੂਮ ਦੇ ਅੰਦਰ ਆ ਚੁੱਕੇ ਆਂ, ਤੁਹਾਡੇ ਨਾਲ ਗੱਲਬਾਤ ਕਰਾਂਗੇ ਹੁਣ ਸੋਫਿਆਂ ਬਾਰੇ। ਆ ਜਿਹੜਾ ਤੁਸੀਂ ਕਾਰਨਰ ਵਾਲਾ ਸੋਫਾ ਦੇਖ ਰਹੇ ਹੋ, ਇਹ ਤੁਸੀਂ ਸੋਫਾ ਜਿੰਨੇ ਮਰਜ਼ੀ ਸੀਟਡ ਇਹਨਾਂ ਤੋਂ ਤਿਆਰ ਕਰਵਾ ਸਕਦੇ ਹੋ। ਆਹ ਟੇਬਲ ਹੈ ਜੀ ਸੋਫੇ ਦੇ ਨਾਲ, ਤੇ ਦੀਵਾਲੀ ਗਿਫਟ ਮਿਲ ਰਿਹਾ ਆ ਦੋ ਸੈਟੀਆਂ। ਇਹਦੇ ਨਾਲ ਦੀਆਂ ਦੋ ਸੈਟੀਆਂ ਤੁਹਾਨੂੰ ਗਿਫਟ ਮਿਲਣਗੀਆਂ ਦੀਵਾਲੀ ਦੇ ਸ਼ੁਭ ਮੌਕੇ ਤੇ। ਇਸ ਦੇ ਨਾਲ ਇੱਕ ਹੋਰ ਆਫਰ ਵੀ ਹੈ, 30% ਫਲੈਟ ਆਫਰ ਮਿਲ ਰਹੀ ਹੈ। 30% ਫਲੈਟ ਆਫਰ ਤੇ ਤੁਹਾਨੂੰ ਰੇਟਾਂ ਦੇ ਵਿੱਚ ਡਿਸਕਾਊਂਟ ਮਿਲ ਰਿਹਾ ਹੈ। ਤੇ ਡਬਲ ਬੈੱਡ ਦੇ ਗੱਦਿਆਂ ਤੇ ਹੋਰ ਆਫਰ ਹੈ। ਡਬਲ ਬੈੱਡ, ਸਿੰਗਲ ਬੈੱਡ ਦਾ ਗੱਦਾ ਲਓ ਚਾਹੇ ਡਬਲ ਬੈੱਡ ਦਾ ਲਓ, 30% ਆਫਰ ਹੈ। ਪੁਰਾਣਾ ਗੱਦਾ ਲਿਆਉਂਗੇ ਤਾਂ 40% ਆਫ ਰੇਟਾਂ ਤੇ ਤੁਹਾਨੂੰ ਸਕੀਮ ਦਿੱਤੀ ਜਾ ਰਹੀ ਹੈ ਦੀਵਾਲੀ ਦੇ ਸ਼ੁਭ ਮੌਕੇ ਤੇ। ਦੋਸਤੋ, ਜਿਹੜਾ ਸੋਫੇ ਦੇ ਉੱਤੇ ਜਾਂ ਬੈੱਡ ਦੇ ਕਵਰ ਦੇ ਉੱਤੇ, ਬੈੱਡ ਦੀ ਢੋਅ ਹੁੰਦੀ ਹੈ ਜਿਵੇਂ, ਉਹਦੇ ਉੱਤੇ ਕੱਪੜਾ ਲੱਗਦਾ ਹੈ, ਤਿੰਨ ਤਰ੍ਹਾਂ ਦਾ ਹੁੰਦਾ ਜੀ। ਇੱਕ ਤਾਂ ਆਉਂਦਾ ਸ਼ਵੇਡ, ਇੱਕ ਆਉਂਦਾ ਲੈਦਰ। ਤੇ ਬਾਕੀ ਤੁਹਾਨੂੰ ਹੋਰ ਜਾਣਕਾਰੀ ਦੇਵਾਂਗੇ। ਜਿਵੇਂ ਆਹ ਲੈਦਰ ਦਾ ਕੱਪੜਾ ਹੈ, ਜੇ ਤੁਸੀਂ ਸੋਫੇ ਦੇ ਉੱਤੇ ਇਸ ਤਰ੍ਹਾਂ ਦਾ ਲਵਾਉਣਾ ਹੋਵੇ ਤਾਂ ਇਹਦੇ ਉੱਤੇ ਪਾਣੀ ਪੈ ਜੇ, ਗਿੱਲਾ ਹੋ ਜੇ, ਇਹ ਬਿਲਕੁਲ ਗਿੱਲਾ ਨਹੀਂ ਹੁੰਦਾ, ਕੱਪੜਾ ਮਾਰ ਕੇ ਸਾਫ਼ ਹੋ ਜਾਂਦਾ ਹੈ। ਉਸ ਤੋਂ ਬਾਅਦ ਆਹ ਕੱਪੜਾ ਆ ਜਾਂਦਾ ਜੀ, ਆਹ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਜਿਹੜਾ ਕੱਪੜਾ ਹੈ 70 ਰੁਪਏ ਮੀਟਰ ਤੋਂ ਸ਼ੁਰੂ ਹੋ ਜਾਂਦਾ ਹੈ। ਬਾਕੀ ਤੁਸੀਂ 70 ਰੁਪਏ ਮੀਟਰ ਤੋਂ ਵੱਧ ਜਿਹੋ ਜਿਹਾ ਮਰਜ਼ੀ ਮਹਿੰਗਾ ਲੈ ਸਕਦੇ ਹੋ। ਬਾਂਸਲ ਸੋਫਾ ਮਟੀਰੀਅਲ ਵਾਲਿਆਂ ਕੋਲੇ ਸਾਰੇ ਡਿਜ਼ਾਈਨ, ਹਰ ਤਰ੍ਹਾਂ ਦਾ ਕੱਪੜਾ, ਮਹਿੰਗਾ ਸਸਤਾ ਸਾਰਾ ਮਿਲ ਜੂਗਾ। ਤਾਂ ਤੁਸੀਂ ਇੱਕ ਵਾਰੀ ਸਕਰੀਨ ਤੇ ਚੱਲ ਰਹੇ ਨੰਬਰ ਤੇ ਜਾਣਕਾਰੀ ਵੀ ਲੈ ਸਕਦੇ ਹੋ। 30% ਆਫ ਰੇਟ ਦੀਵਾਲੀ ਦੇ ਉੱਤੇ ਇਹ ਦੇ ਰਹੇ ਨੇ। ਇਹ ਆ ਗਿਆ ਜੀ ਹਿੱਟ ਲਾਉਨ। ਜੇਕਰ ਤੁਸੀਂ ਕੋਈ ਵੀ ਵਿਆਹ ਸ਼ਾਦੀ ਵਾਸਤੇ ਜਾਂ ਕੋਈ ਹੋਰ ਪ੍ਰੋਗਰਾਮਾਂ ਵਾਸਤੇ ਇਸ ਤਰ੍ਹਾਂ ਦੇ ਗੱਦੇ ਤਿਆਰ ਕਰਵਾਉਣੇ ਹੋਣ, 1 ਇੰਚ ਤੋਂ ਲੈ ਕੇ 3 ਇੰਚੀ ਤੱਕ ਇਹਦੀ ਮੋਟਾਈ ਹੁੰਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਇੱਥੇ ਤੁਹਾਨੂੰ ਵਧੀਆ ਬ੍ਰਾਂਡ ਕੰਪਨੀ ਦਾ ਮਾਲ ਮਿਲੂਗਾ ਜੀ ਬਾਂਸਲ ਸੋਫਾ ਮਟੀਰੀਅਲ ਵਾਲਿਆਂ ਤੋਂ। ਤਾਂ ਇਸ ਤਰ੍ਹਾਂ ਦੇ ਗੱਦੇ ਤੁਸੀਂ ਤਿਆਰ ਵੀ ਕਰਵਾ ਸਕਦੇ ਹੋ। ਜੇ ਤੁਸੀਂ ਘਰੇ ਤਿਆਰ ਕਰਨੇ ਹੋਣ ਤਾਂ ਕੱਲੀ ਇੱਥੋਂ ਹਿੱਟ ਲਾਉਨ ਵੀ ਲੈ ਸਕਦੇ ਹੋ। ਦੋਸਤੋ, ਇੱਥੇ ਤੁਹਾਨੂੰ ਬ੍ਰਾਂਡ ਕੰਪਨੀਆਂ ਦੇ ਗੱਦੇ ਵੀ ਮਿਲਣਗੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਆ ਗਿਆ ਜੀ ਸਲੀਪ ਵੈਲ, ਆਹ ਆ ਗਿਆ ਜੀ ਕਰਲੋਨ, ਤੇ ਇਸ ਤੋਂ ਬਾਅਦ ਆਹ ਆ ਗਿਆ ਜੀ ਫੈਦਰ ਫੋਮ ਦਾ। ਇਹ ਹੈਗੇ ਨੇ ਜੀ ਬ੍ਰਾਂਡਡ ਕੰਪਨੀਆਂ। ਇਹ ਗੱਦੇ ਵੀ ਤੁਸੀਂ ਇਹਨਾਂ ਤੋਂ ਤਿਆਰ ਕਰਵਾ ਸਕਦੇ ਹੋ। ਤੁਸੀਂ ਆਪਣੀ ਮਨਪਸੰਦ ਦਾ ਕੱਪੜਾ ਉੱਤੇ ਲਵਾ ਸਕਦੇ ਹੋ, ਲੈਦਰ ਦਾ ਕੱਪੜਾ ਵੀ ਲਵਾ ਸਕਦੇ ਹੋ, ਇਸ ਤਰ੍ਹਾਂ ਦਾ ਕੱਪੜਾ ਵੀ ਲਵਾ ਸਕਦੇ ਹੋ। ਜਿਹੋ ਜਿਹਾ ਤੁਹਾਡੀ ਮਨਪਸੰਦ ਹੈ, ਉਸ ਤਰ੍ਹਾਂ ਦਾ ਤੁਸੀਂ ਮਟੀਰੀਅਲ ਇੱਥੋਂ ਲਵਾ ਸਕਦੇ ਹੋ। ਦੋਸਤੋ, ਹੁਣ ਤੁਹਾਨੂੰ ਦਿਖਾਵਾਂਗੇ ਜੀ, ਇਹਨੂੰ ਕਹਿੰਦੇ ਨੇ ਸੋਫਾ ਕਮ ਬੈੱਡ। ਜੇਕਰ ਤੁਸੀਂ ਸੋਫਾ ਬਣਾਉਣਾ ਹੋਵੇ ਤਾਂ ਇਹਦਾ ਸੋਫਾ ਵੀ ਬਣ ਜਾਂਦਾ ਹੈ, ਜੇ ਡਬਲ ਬੈੱਡ ਬਣਾਉਣਾ ਹੋਵੇ ਤਾਂ ਡਬਲ ਬੈੱਡ ਵੀ ਬਣ ਜਾਂਦਾ ਹੈ। ਹੁਣ ਅਸੀਂ ਤੁਹਾਨੂੰ ਡੈਮੋ ਕਰਕੇ ਦਿਖਾਵਾਂਗੇ, ਇਹਦਾ ਡਬਲ ਬੈੱਡ ਬਣਾ ਕੇ ਦਿਖਾਵਾਂਗੇ।
ਇਹ ਬਣ ਗਿਆ ਜੀ ਸੋਫਾ ਕਮ ਬੈੱਡ। ਤੁਸੀਂ ਦੇਖ ਸਕਦੇ ਹੋ, ਇਹ ਹੁਣ ਡਬਲ ਬੈੱਡ ਬਣ ਕੇ ਤਿਆਰ ਹੋ ਚੁੱਕਿਆ। ਇਹਦਾ ਤੁਸੀਂ ਚਾਹੇ ਸੋਫਾ ਬਣਾ ਲਓ, ਚਾਹੇ ਡਬਲ ਬੈੱਡ ਬਣਾ ਲਓ। ਤੇ ਇਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਡਬਲ ਬੈੱਡ ਦੇ ਗੱਦੇ। ਆਹ ਤੁਸੀਂ ਦੇਖ ਸਕਦੇ ਹੋ ਜੀ, ਪੂਰੇ ਮਜ਼ਬੂਤ ਹੈ, ਪੂਰੇ ਮੋਟੇ ਹੈ ਤੇ ਬ੍ਰਾਂਡਡ ਕੰਪਨੀਆਂ ਦੇ ਗੱਦੇ ਤੁਹਾਨੂੰ ਮਿਲਣਗੇ ਜੀ ਇੱਥੇ 30% ਡਿਸਕਾਊਂਟ ਰੇਟਾਂ ਤੇ। ਇਹ ਦੀਵਾਲੀ ਆਫਰ ਲੱਗੀ ਹੋਈ ਹੈ, 30% ਡਿਸਕਾਊਂਟ ਰੇਟ। ਜੇ ਤੁਸੀਂ ਪੁਰਾਣਾ ਗੱਦਾ ਲਿਆਉਣੇ ਹੋ ਕੋਈ, ਤਾਂ ਤੁਹਾਨੂੰ 40% ਡਿਸਕਾਊਂਟ ਰੇਟਾਂ ਤੇ ਮਿਲਣਗੇ ਜੀ ਡਬਲ ਬੈੱਡ ਦੇ ਗੱਦੇ, ਤਾਂ ਬ੍ਰਾਂਡ ਕੰਪਨੀਆਂ ਦੇ। ਇਸ ਤੋਂ ਇਲਾਵਾ ਆ ਤੁਹਾਨੂੰ ਦਿਖਾ ਦਈਏ ਜੀ ਸੋਫਿਆਂ ਦੇ ਥੱਲੇ ਲੱਗਣ ਵਾਲੇ ਆਹ ਚੀਜ਼ ਆ, ਜਿਹਨੂੰ ਆਪਾਂ ਕਹਿ ਦਿੰਦੇ ਆ, ਕੀ ਨਾਂ ਇਹਦਾ? ਪਾਵੇ। ਤਾਂ ਇਹ ਗੋਲਡਨ ਲੁੱਕ ਦੇ ਵਿੱਚ ਵੀ ਹੈਗੇ ਨੇ ਜੀ, ਸਿਲਵਰ ਲੁੱਕ ਵੀ ਹੈ, ਬਲੈਕ ਲੁੱਕ ਵੀ ਹੈ। ਤਾਂ ਇਹਦੇ ਵਿੱਚ ਹੋਰ ਵੀ ਤੁਹਾਨੂੰ ਹਜ਼ਾਰਾਂ ਡਿਜ਼ਾਈਨ ਇੱਥੇ ਮਿਲ ਜਾਣਗੇ। ਇੱਥੇ ਸਿੰਗਲ ਬੈੱਡ ਦੇ, ਡਬਲ ਬੈੱਡ ਦੇ ਕਵਰ ਵੀ ਤਿਆਰ ਕੀਤੇ ਜਾਂਦੇ ਨੇ। ਇਹ ਇਕੱਲਾ ਇਹੀ ਕੱਪੜਾ ਨਹੀਂ, ਇਸ ਤੋਂ ਵਧੀਆ ਕੱਪੜਾ, ਹੋਰ ਰੰਗ, ਹੋਰ ਡਿਜ਼ਾਈਨ, ਜਿੰਨੇ ਮਰਜ਼ੀ ਡਿਜ਼ਾਈਨ ਤੁਸੀਂ ਡਬਲ ਬੈੱਡ ਜਾਂ ਸਿੰਗਲ ਬੈੱਡ ਦੇ ਗੱਦਿਆਂ ਦੇ ਕਵਰ ਤਿਆਰ ਕਰਵਾ ਸਕਦੇ ਹੋ। ਦੋਸਤੋ, ਇੱਥੋਂ ਤੁਸੀਂ ਬੈੱਡ ਦੀਆਂ ਗੱਦੀਆਂ, ਬੈੱਡ ਦੀ ਬੈਕ ਅਤੇ ਕਿਸੇ ਵੀ ਤਰ੍ਹਾਂ ਦਾ ਸੋਫਾ ਆਰਡਰ ਤੇ ਵੀ ਤਿਆਰ ਕਰਵਾ ਸਕਦੇ ਹੋ। ਇੱਥੇ ਤੁਹਾਨੂੰ ਸੋਫਿਆਂ ਦਾ ਸਾਰਾ ਮਟੀਰੀਅਲ ਹੋਲਸੇਲ ਰੇਟਾਂ ਤੇ ਮਿਲੂਗਾ। ਜਿਵੇਂ ਆ ਨਮਾਰ ਹੋ ਗਈ, ਆ ਤੁਸੀਂ ਦੇਖ ਸਕਦੇ ਹੋ, ਆ ਪਾਵੇ ਹੋ ਗਏ, ਆ ਸਾਰਾ ਮਟੀਰੀਅਲ ਜਿੰਨਾ ਵੀ ਤੁਸੀਂ ਦੇਖ ਰਹੇ ਹੋ, ਇਹ ਵੀ ਸਾਰਾ ਇੱਥੋਂ ਹੋਲਸੇਲ ਰੇਟਾਂ ਤੇ ਹੀ ਮਿਲਦਾ ਹੈ। ਜਿੰਨਾ ਮਰਜ਼ੀ ਤੁਸੀਂ ਇੱਥੋਂ ਲਿਜਾ ਸਕਦੇ ਹੋ। ਤਾਂ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਲੋਕੇਸ਼ਨ ਤੁਹਾਨੂੰ ਇੱਕ ਵਾਰੀ ਹੋਰ ਦੱਸ ਦਿੰਨੇ ਆ। ਮਾਨਸਾ ਸ਼ਹਿਰ ਦੇ ਅੰਦਰ ਰੇਲਵੇ ਫਾਟਕ ਦੇ ਨੇੜੇ ਗਊਸ਼ਾਲਾ ਰੋਡ ਤੇ ਜੈਨ ਸਕੂਲ ਵਾਲੀ ਗਲੀ ਹੈ। ਗਲੀ ਦੇ ਵਿੱਚ ਜੈਨ ਸਕੂਲ ਹੈ, ਜੈਨ ਸਕੂਲ ਦੇ ਨਾਲ ਹੀ ਹੈ ਜੀ ਬਾਂਸਲ ਸੋਫਾ ਮਟੀਰੀਅਲ। ਬਾਕੀ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਹੈ। ਦੀਵਾਲੀ ਦਾ ਮੌਕੇ ਦਾ ਵੱਧ ਤੋਂ ਵੱਧ ਤੁਸੀਂ ਫਾਇਦਾ ਉਠਾਓ। 30% ਆਫ ਰੇਟ ਕਰ ਰੱਖੇ ਨੇ ਦੀਵਾਲੀ ਮੌਕੇ ਤੇ। ਰੇਟਾਂ ਦੀ ਟਰਾਈ ਤੁਸੀਂ ਜਿੱਥੋਂ ਮਰਜ਼ੀ ਕਰ ਲਿਓ, ਪਰ ਇੱਕ ਗੱਲ ਦਾ ਧਿਆਨ ਰੱਖਿਓ, ਇਹਨਾਂ ਦੀ ਆਪ ਦੀ ਮੈਨੂਫੈਕਚਰਿੰਗ ਹੈ। ਆਪ ਇਹ ਸਾਰੇ ਸੋਫੇ, ਸਾਰੇ ਮਤਲਬ ਕਿ ਜਿਹੜੇ ਵੀ ਕੱਪੜਾ ਸੋਫਿਆਂ ਦਾ ਮਟੀਰੀਅਲ ਹੈ, ਸਾਰਾ ਆਪ ਤਿਆਰ ਕਰਦੇ ਨੇ। ਤਾਂ ਦੋਸਤੋ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਮਾਰ ਕੇ ਜਾਇਓ। ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ।